ਇੱਦਾਂ ਦਾ ਪਾਣੀ ਲਿਆਏ ਆ ਜਿਹੜਾ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ।
ਬਹੁਤ ਹੀ ਸ਼ੁੱਧ ਪਾਣੀ ਐਲਕਾਲਾਈਨ, ਜਿਹਦੀ ਕੁਆਲਿਟੀ ਦਾ ਲੋਹਾ ਪੂਰਾ ਵਰਲਡ ਜਾਣਦਾ ਔਰ ਜਿਸ ਪਾਣੀ ਨੂੰ ਐਥਲੀਟ, ਵੱਡੇ ਵੱਡੇ ਸੈਲੀਬ੍ਰਿਟੀ ਜਾਂ ਐਕਟਰ, ਡਾਇਰੈਕਟਰ ਪੀਂਦੇ ਆ, ਅੱਜ ਇਸ ਪਾਣੀ ਨੂੰ ਆਮ ਲੋਕ ਵੀ ਪੀਣਗੇ।
में एंटीऑक्सीडेंट प्रॉपर्टी है जो कि एंटी एजिंग प्रॉपर्टी पानी में डालती है। दूसरी प्रॉपर्टी ये है इसमें कि ये पानी अल्कलाइन रेंज में काउंट करता है। दूसरा पानी जो आपको मार्केट में मिलता है या आप आर ओ का पानी जो पीते हैं, वो एसिडिक नेचर का होता है।
ਘਰ ਬਣਦਾ ਜਾਂਦਾ। ਅਸੀਂ ਇੱਦਾਂ ਦਾ ਪਾਣੀ ਲਿਆਏ ਜਿਸ ਨੂੰ ਮੈਡੀਕਲ ਕਹਿੰਦੀ ਹੈ ਵੀ ਤੁਸੀਂ ਪੀ ਐਚ ਨੌਂ ਲੈਵਲ ਦਾ ਪਾਣੀ ਪੀਣਾ, ਜੋ ਰੂਟੀਨ ਵਿੱਚ ਤੁਹਾਡੀ ਸਿਹਤ ਲਈ।
ਦੇ ਵਿੱਚ ਇਹ ਨੌਂ ਪੀ ਐਚ ਦਾ ਵਾਟਰ ਹੈ ਔਰ ਇਸ ਪਾਣੀ ਨੂੰ ਪੀ ਕਰਕੇ ਬਹੁਤ ਸਾਰੇ ਲੋਕ ਆਪਣੇ ਸਵਾਸਥ ਨੂੰ ਹੋਰ ਬਿਹਤਰ ਕਰ ਸਕਦੇ।
अब आपकी पानी जो पा, पानी आप पी रहे हैं, वो आपकी बॉडी में जाके एब्जॉर्ब ही नहीं हो पाता है, तो आपकी बॉडी जो है वो हाइड्रेटेड नहीं हो पाती है। But D nine alkaline water आपकी बॉडी को हाइड्रेटेड रखता है और डिटॉक्सिफिकेशन जो है वो ईजिली हो पाता है आपके पानी।
ਸਾਨੂੰ ਸੰਪਰਕ ਕਰੋ, ਇਸ ਨੂੰ ਇੱਕ ਵਾਰ ਵਰਤੋ, ਤੁਹਾਨੂੰ ਰਿਜ਼ਲਟ ਆਪਣੇ ਆਪ ਦਿਖੇਗਾ। ਤੁਸੀਂ ਆਪ ਕਹੋਗੇ ਕਿ ਵਾਕਈ ਪਾਣੀ।
ਟਾਈਟੇਨੀਅਮ ਪਲੇਟਸ ਦੇ ਨਾਲ ਔਰ ਸ਼ੁੱਧ ਤਰੀਕੇ ਦੇ ਨਾਲ, ਇਹਦੇ 'ਚ ਕੋਈ ਕੈਮੀਕਲ ਐਡ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਟਰੇਜ ਸਿਸਟਮ ਨਹੀਂ ਹੈਗਾ, ਕੋਈ ਮੀਡੀਆ ਸਿਸਟਮ ਨਹੀਂ ਹੈਗਾ, ਪੂਰੀ ਤਰ੍ਹਾਂ ਇੱਕ ਆਰਗੈਨਿਕ ਤਰੀਕਾ।
आप दवाई खा लीजिए, आप खाएंगे भी उसी पानी के साथ ही, बट हम जड़ पे काम कर रहे हैं, हम कर रहे हैं उस जड़ पे काम जिस जड़ से आप ठीक हो सकते।
ਅਲਕਾਲਾਈਨ ਪਾਣੀ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਲੀਟਰ ਤੋਂ ਸਟਾਰਟ ਹੁੰਦਾ ਜੀ, ਪਰ ਅਸੀਂ ਇਹ ਪਾਣੀ ਸਿਰਫ ਔਰ ਸਿਰਫ ਅੱਸੀ ਰੁਪਏ ਲੀਟਰ ਦੇ ਵਿੱਚ ਮਾਰਕੀਟ 'ਚ ਲੈ ਕਰਕੇ ਆ ਰਹੇ ਹਾਂ।
ਅਲਕਾ ਲਾਈਨ ਵਾਟਰ ਸਪਲਾਈ ਦਾ ਦਫ਼ਤਰ ਕੰਗ ਮਾਰਕੀਟ, ਚੰਡੀਗੜ੍ਹ ਰੋਡ, ਸਮਰਾਲਾ ਦੇ ਵਿੱਚ ਖੁੱਲ੍ਹ ਚੁੱਕਾ ਹੈ, ਜਿਸ ਦਾ ਉਦਘਾਟਨ ਕੰਪਨੀ ਦੇ ਮੈਨੇਜਿੰਗ ਡਾਇਰੈਕਟਰ ਹਰਭਜਨ ਸਿੰਘ ਦੇ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਉਹਨਾਂ ਗੱਲਬਾਤ ਕਰਦੇ ਦੱਸਿਆ ਕਿ ਇਹ ਪਾਣੀ ਸਰੀਰ ਦੇ ਵਿੱਚ ਮਾੜੇ ਤੱਤਾਂ ਨੂੰ ਖਤਮ ਕਰਦਾ ਹੈ ਤੇ ਸਰੀਰ ਵਿੱਚ ਤੰਦਰੁਸਤੀ ਲੈ ਕੇ ਆਉਂਦਾ ਹੈ, ਜਿਸ ਨਾਲ ਕਈ ਬਿਮਾਰੀਆਂ ਵੀ ਦੂਰ ਹੁੰਦੀਆਂ ਨੇ। ਇਸ ਮੌਕੇ ਕੰਪਨੀ ਦੀ ਮੈਨੇਜਰ ਸ਼ਵੇਤਾ ਠਾਕੁਰ ਨੇ ਗੱਲਬਾਤ ਕਰਦਿਆਂ ਇਸ ਨਾਲ ਹੋਣ ਵਾਲੇ ਸਰੀਰਕ ਲਾਭ ਦੀ ਜਾਣਕਾਰੀ ਦਿੱਤੀ। ਇਸ ਮੌਕੇ ਪਹੁੰਚੇ ਗੁਰਬਚਨ ਸਿੰਘ ਬੈਂਸ ਨੇ ਜਾਣਕਾਰੀ ਸਾਂਝੀ ਕਰਦੇ ਕਿਹਾ ਕਿ ਅਸੀਂ ਇੱਕ ਸਾਲ ਤੋਂ ਇਸ ਪਾਣੀ ਦੀ ਵਰਤੋਂ ਕਰ ਰਹੇ ਹਾਂ, ਜਿਸ ਨਾਲ ਸਾਡੇ ਘਰ ਦੇ ਵਿੱਚੋਂ ਅੱਸੀ ਪ੍ਰਤੀਸ਼ਤ ਬਿਮਾਰੀਆਂ ਖਤਮ ਹੋ ਚੁੱਕੀਆਂ ਨੇ। ਇਸ ਕੰਪਨੀ ਦੇ ਰਾਇਲ ਅਲਕਾਲਾਈਨ ਵਾਟਰ ਸਮਰਾਲਾ ਦੇ ਮਾਲਕ ਸੰਦੀਪ ਸਿੰਘ ਨੇ ਗੱਲਬਾਤ ਕਰਦਿਆਂ ਇਸ ਪਾਣੀ ਦੀਆਂ ਵਿਸ਼ੇਸ਼ਤਾਵਾਂ ਤੇ ਪਾਣੀ ਨੂੰ ਪੀਣ ਤੋਂ ਬਾਅਦ ਹੋਣ ਵਾਲੇ ਫਾਇਦਿਆਂ ਦੀ ਜਾਣਕਾਰੀ ਵੀ ਸਾਂਝੀ ਕੀਤੀ। ਉਦਘਾਟਨ ਮੌਕੇ ਸਮਰਾਲਾ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਹਾਜ਼ਰ ਰਹੇ।
ਪਹਿਲਾਂ ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹਰਭਜਨ ਸਿੰਘ, ਜ਼ੀਰਕਪੁਰ ਤੋਂ ਬਿਲੋਂਗ ਕਰਦੇ ਹਾਂ।
ਔਰ ਡੀ ਨਾਈਨ ਐਲਕਾਲਾਈਨ ਵਾਟਰ, ਜਿਹਦਾ ਕਿ ਅਸੀਂ ਜ਼ੀਰਕਪੁਰ ਦੇ ਵਿੱਚ ਪਿਛਲੇ ਤਿੰਨ ਸਾਲ ਤੋਂ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ, ਔਰ ਬਹੁਤ ਹੀ ਖੁਸ਼ੀ ਅਤੇ ਮਾਣ ਦੇ ਨਾਲ ਅਸੀਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਸਮਰਾਲਾ ਦੇ ਵਿੱਚ ਵੀ ਅੱਜ ਸਾਡੀ ਡਿਸਟ੍ਰੀਬਿਊਟਰਸ਼ਿਪ ਜਿਹੜੀ ਆ ਓਪਨ ਹੋਈ ਹੈ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ ਸਾਡੇ ਬਹੁਤ ਹੀ ਸੁਚੱਜੀ ਟੀਮ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਅ, ਸਰਦਾਰ ਹਰਜਿੰਦਰ ਸਿੰਘ ਜੀ, ਸੰਦੀਪ ਸਿੰਘ ਜੀ ਔਰ ਜਸ਼ਨਦੀਪ ਸਿੰਘ ਜੀ, ਜਿਨ੍ਹਾਂ ਨੇ ਸਮਰਾਲਾ ਦੇ ਵਿੱਚ ਸਮਰਾਲਾ ਦੇ ਲੋਕਾਂ ਵਾਸਤੇ ਇੱਕ ਬਹੁਤ ਹੀ ਸ਼ੁੱਧ ਪਾਣੀ ਐਲਕਾਲਾਈਨ, ਜਿਹਦੀ ਕੁਆਲਿਟੀ ਦਾ ਲੋਹਾ ਪੂਰਾ ਵਰਲਡ ਜਾਣਦਾ ਔਰ ਜਿਸ ਪਾਣੀ ਨੂੰ ਐਥਲੀਟ, ਵੱਡੇ ਵੱਡੇ ਸੈਲੀਬ੍ਰਿਟੀ ਜਾਂ ਐਕਟਰ, ਡਾਇਰੈਕਟਰ ਪੀਂਦੇ ਆ, ਅੱਜ ਇਸ ਪਾਣੀ ਨੂੰ ਆਮ ਲੋਕ ਵੀ ਪੀਣਗੇ। ਔਰ ਇਸ ਪਾਣੀ ਦੀ ਕੁਆਲਿਟੀ ਹੈ ਕਿ ਅਸੀਂ ਅਗਰ ਇਸ ਪਾਣੀ ਦੀ ਗੱਲ ਕਰੀਏ ਡੀ ਨਾਈਨ ਐਲਕਾਲਾਈਨ ਵਾਟਰ ਦੀ, ਤਾਂ ਆਪਣੇ ਆਪ ਦੇ ਵਿੱਚ ਇਹ ਨਾਈਨ ਪੀ ਐਚ ਦਾ ਵਾਟਰ ਹੈ ਔਰ ਇਸ ਪਾਣੀ ਨੂੰ ਪੀ ਕਰਕੇ ਬਹੁਤ ਸਾਰੇ ਲੋਕ ਆਪਣੇ ਸਵਾਸਥ ਨੂੰ ਹੋਰ ਬਿਹਤਰ ਕਰ ਸਕਦੇ ਨੇ ਜੀ।
ਜੇ ਆਪਾਂ ਕ- ਗੱਲ ਕਰੀਏ ਪਾਣੀ ਕਿੱਦਾਂ ਤਿਆਰ ਹੋ ਰਿਹਾ ਜੀ, ਕੀ ਇਹਦੇ ਵਿੱਚ ਹੋਰ ਜਿਹੜੇ ਹੈਗੇ ਬੈਨੀਫਿਟ ਹੈਗੇ ਜਿਹੜੇ ਪੀਣ ਨਾਲ ਮਿਲਦੇ ਨੇ?
ਓਕੇ, ਪਾਣੀ ਐਕਚੁਅਲੀ ਨੈਚੁਰਲ ਪ੍ਰੋਸੈਸ ਹੈ ਔਰ ਨੈਚੁਰਲ ਪ੍ਰੋਸੈਸ ਕੀ ਹੈ ਕਿ ਇਹ ਪਾਣੀ ਗਰਾਊਂਡ ਵਾਟਰ ਤੋਂ ਹੀ ਅਸੀਂ ਯੂਜ਼ ਕਰ ਰਹੇ ਹਾਂ ਔਰ ਉਹਦੇ ਵਿੱਚ ਜਿਹੜਾ ਐਸਿਡਿਕ ਵਾਟਰ ਹੈ ਉਹਨੂੰ ਅਸੀਂ ਬਾਹਰ ਕੱਢ ਰਹੇ ਹਾਂ ਔਰ ਸਾਡੇ ਕੋਲ ਜਿਹੜਾ ਬਚਿਆ ਹੋਇਆ ਐਲਕਾਲਾਈਨ ਵਾਟਰ ਹੈ, ਅਸੀਂ ਉਹਨੂੰ ਸਪਲਾਈ ਕਰ ਰਹੇ ਹਾਂ। ਇਹਦਾ ਪ੍ਰੋਸੀਜਰ ਹੈ ਕਿ ਪਾਣੀ ਨੂੰ ਇਲੈਕਟ੍ਰੋਲਾਈਸਿਸ ਕਰਕੇ ਹੀ ਐਲਕਾਲਾਈਨ ਦੇ ਤਰੀਕੇ ਨਾਲ ਤਿਆਰ ਕੀਤਾ ਜਾਏ ਔਰ ਅਸੀਂ ਟਾਈਟੇਨੀਅਮ ਪਲੇਟਸ ਦੇ ਨਾਲ ਔਰ ਸ਼ੁੱਧ ਤਰੀਕੇ ਦੇ ਨਾਲ, ਇਹਦੇ 'ਚ ਕੋਈ ਕੈਮੀਕਲ ਐਡ ਨਹੀਂ ਹੈਗਾ, ਕੋਈ ਕਿਸੇ ਤਰ੍ਹਾਂ ਦੀ ਕੋਈ ਕਾਰਟਰੇਜ ਸਿਸਟਮ ਨਹੀਂ ਹੈਗਾ, ਕੋਈ ਮੀਡੀਆ ਸਿਸਟਮ ਨਹੀਂ ਹੈਗਾ। ਪੂਰੀ ਤਰ੍ਹਾਂ ਇੱਕ ਔਰਗੈਨਿਕ ਤਰੀਕਾ ਜਿਹੜਾ ਟਾਈਟੇਨੀਅਮ ਦੀ ਪਲੇਟਸ ਦੇ ਨਾਲ ਯੂਜ਼ ਕੀਤਾ ਜਾਂਦਾ। ਇਹ ਜਾਪਾਨੀ ਟੈਕਨੀਕ ਹੈ ਬੇਸਿਕਲੀ ਔਰ ਉੱਥੋਂ ਹੀ ਇਹ ਜਿਹੜਾ ਤਰੀਕਾ ਹੈ ਐਲਕਾਲਾਈਨ ਵਾਟਰ ਦਾ ਤਿਆਰ ਹੋਇਆ ਔਰ ਅਸੀਂ ਪੂਰੇ ਦੇਸ਼ ਤੱਕ ਇਸ ਪਾਣੀ ਨੂੰ ਜਿਹੜਾ ਲੈ ਕੇ ਜਾ ਰਹੇ ਹਾਂ ਔਰ ਸਾਡੀ ਕੋਸ਼ਿਸ਼ ਹੈ ਕਿ ਇਸ ਪਾਣੀ ਨੂੰ ਹਰ ਬੰਦਾ ਪੀਏ।
ਗੱਲ ਕਰੀਏ ਵੱਡੇ ਸ਼ਹਿਰਾਂ ਵਿੱਚ ਆਮ ਚੱਲ ਰਿਹਾ ਪਾਣੀ, ਪੇਂਡੂ ਏਰੀਆ ਦੇ ਵਿੱਚ ਹੁਣ ਤੁਸੀਂ ਸ਼ੁਰੂਆਤ ਕਰ ਰਹੇ ਹੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹਦੇ ਦੋ ਸੈਗਮੈਂਟ ਤਿਆਰ ਕੀਤੇ ਹੋਏ ਆ। ਪਹਿਲਾ ਕਮਰਸ਼ੀਅਲ ਹੈ। ਕਮਰਸ਼ੀਅਲ ਦੇ ਵਿੱਚ ਅ, ਆਪਾਂ ਹੋਟਲ, ਰੈਸਟੋਰੈਂਟ ਜਾਂ ਆਪਾਂ ਕੈਫੇ ਦੀ ਗੱਲ ਕਰ ਲਈਏ ਤਾਂ ਉੱਥੇ ਜਦੋਂ ਵੀ ਤੁਸੀਂ ਖਾਣਾ ਖਾਣ ਜਾਂਦੇ ਹੋ ਜਾਂ ਤੁਸੀਂ ਵੈਸੇ ਬੈਠੇ ਹੋ ਤਾਂ ਪਾਣੀ ਦਾ ਕਦੇ ਵੀ ਆਪਾਂ ਪ੍ਰਾਈਸ ਨਹੀਂ ਦੇਖਦੇ। ਬੇਸਿਕਲੀ ਅਗਰ ਗੱਲ ਕੀਤੀ ਜਾਏ ਤਾਂ ਐਲਕਾਲਾਈਨ ਪਾਣੀ ਦੋ ਸੌ, ਤਿੰਨ ਸੌ, ਚਾਰ ਸੌ ਰੁਪਏ ਲੀਟਰ ਤੋਂ ਸਟਾਰਟ ਹੁੰਦਾ ਜੀ, ਪਰ ਅਸੀਂ ਇਹ ਪਾਣੀ ਸਿਰਫ ਔਰ ਸਿਰਫ ਅੱਸੀ ਰੁਪਏ ਲੀਟਰ ਦੇ ਵਿੱਚ ਮਾਰਕੀਟ 'ਚ ਲੈ ਕਰਕੇ ਆ ਰਹੇ ਹਾਂ। ਪਰ ਜੇ ਗੱਲ ਕਰੀਏ ਡੋਮੈਸਟਿਕ ਦੀ ਜਾਂ ਆਪਾਂ ਪਿੰਡਾਂ ਦੇ ਵਿੱਚ ਇਸ ਪਾਣੀ ਨੂੰ ਪਹੁੰਚਾਉਣ ਦੀ, ਤਾਂ ਇਹੀ ਪਾਣੀ ਅਸੀਂ ਦਸ ਰੁਪਏ ਲੀਟਰ ਦੇ ਵਿੱਚ ਵੀ ਸਪਲਾਈ ਕਰ ਰਹੇ ਹਾਂ, ਪਰ ਉਹਦੇ ਵਾਸਤੇ ਤੁਹਾਨੂੰ ਵੀਹ ਲੀਟਰ ਦਾ ਜਾਰ ਜਿਹੜਾ ਹੈਗਾ ਉਹ ਪਰਚੇਜ਼ ਕਰਨਾ ਪਏਗਾ। ਸਿਰਫ ਦੋ ਸੌ ਰੁਪਏ ਦੀ ਕੀਮਤ ਦੇ ਵਿੱਚ ਵਰਲਡ ਦਾ ਸਭ ਤੋਂ ਬੈਸਟ ਐਲਕਾਲਾਈਨ ਵਾਟਰ ਤੁਸੀਂ ਆਪਣੇ ਪਰਿਵਾਰ ਨੂੰ ਪਿਲਾ ਸਕਦੇ ਹੋ।
ਠੀਕ ਹੈ, thank you.
मैं डी नाइन अल्कलाइन वाटर में प्रोडक्ट मैनेजर के तौर पे काम कर रही हूँ और मैं आपको इस पानी के बारे में थोड़ा सा जानकारी देना चाहूँगी कि इस पानी में ऐसा क्या प्रॉपर्टीज़ हैं जो कि ये पानी नॉर्मल पानी से अलग हो जाता है।
क्या बताना चाहते हो जी?
तो इस पानी में तीन प्रॉपर्टीज़ हैं जो कि इस पानी को अलग करता है। पहली प्रॉपर्टी ये है कि इसमें एंटीऑक्सीडेंट प्रॉपर्टी है जो कि एंटी एजिंग प्रॉपर्टी पानी में डालती है।
दूसरी प्रॉपर्टी ये है इसमें कि ये पानी अल्कलाइन रेंज में काउंट करता है। दूसरा पानी जो आपको मार्केट में मिलता है या आप आर ओ का पानी जो पीते हैं वो एसिडिक नेचर का होता है, जिसकी वजह से आपकी बॉडी में मेन प्रॉब्लम्स जो हैं, एसिडिटी से प्रॉब्लम्स जो आती हैं, डाइजेस्टिव इश्यूज आते हैं, या आप कहिए कि सारी प्रॉब्लम की जो जड़ है वो एसिडिक नेचर ही होता है। तो जितनी भी डिजीज़ हैं वो एसिडिक नेचर में ही आती हैं। तो अल्कलाइन पानी अगर आप पीते हैं तो आपकी बॉडी जो है वो डिजीज़ से रहित रहती हैं। और अगर आप ये पानी पीते हैं तो इसमें एक और प्रॉपर्टी है जो कि है माइक्रो क्लस्टर्ड प्रॉपर्टी। अब आपकी पानी जो पा, पानी आप पी रहे हैं वो आपकी बॉडी में जाके एब्जॉर्ब ही नहीं हो पाता है, तो आपकी बॉडी जो है वो हाइड्रेटेड नहीं हो पाती है। But D nine alkaline water आपकी बॉडी को हाइड्रेटेड रखता है और डिटॉक्सिफिकेशन जो है वो ईजिली हो पाता है आपके पानी के थ्रू ही। अब हम ये पानी को इतना एम्फसाइज क्यों कर रहे हैं? आज की डेट में जो सिनेरियो बन चुका है, जो हालात अब हो चुके हैं, वो बीमारी इतनी ज़्यादा फैल चुकी है कि डॉक्टर्स भी कई जगहों पे हेल्प नहीं कर पाते हैं। बट अगर हम ये करें कि पानी अपना चेंज करें, जिस वजह से प्रॉब्लम्स आ रही हैं उसी को ही अगर हम चेंज कर देंगे तो आपकी बॉडी में वो प्रॉब्लम्स आएंगी ही नहीं, क्योंकि जितनी भी आप दवाई खा लीजिए, आप खाएंगे भी उसी पानी के साथ ही। बट हम जड़ पे काम कर रहे हैं, हम कर रहे हैं उस जड़ पे काम जिस जड़ से आप ठीक हो सकते हैं। प्लीज़ आप इस पानी को पीना शुरू करिए और हेल्दी हो जाइए। Thank you so much.
Thank you sir, ਨਾਮ ਦੱਸ ਦਿਓ।
ਸਰ, ਮੇਰਾ ਨਾਮ ਹੈ ਗੁਰਬਚਨ ਸਿੰਘ ਬੈਂਸ। ਮੈਂ ਡੀ ਨਾਈਨ ਅਲਕਾ ਨਾਲ ਅਲਕਾਲਾਈਨ ਨਾਲ ਕਮ ਸੇ ਕਮ ਇੱਕ ਸਾਲ ਤੋਂ ਜੁੜਿਆ ਹੋਇਆ। ਇੱਕ ਸਾਲ ਤੋਂ ਪਾਣੀ ਯੂਜ਼ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਨੂੰ ਪਾਣੀ ਪੀਣ ਨਾਲ ਇਹਦੀ ਇੰਨੀ ਬੈਨੀਫਿਟ ਹੈ ਅਤੇ ਘਰ ਦੇ ਵਿੱਚੋਂ ਜੇ ਕਿ ਸ਼ੂਗਰ ਸੀ, ਸ਼ੂਗਰ ਖਤਮ ਹੋ ਗਈ, ਬੀ ਪੀ ਸੀ, ਬੀ ਪੀ ਖਤਮ ਹੋ ਗਿਆ, ਠੀਕ ਹੈ ਜੀ। ਹਾਰਟ ਦੀਆਂ ਬਿਮਾਰੀਆਂ ਇਹਦੇ ਪੀਣ ਨਾਲ ਖਤਮ ਹੋਈਆਂ ਅਤੇ ਐਡਾ ਪਾਣੀ ਸ਼ੁੱਧ ਹੋਰ ਸਾਨੂੰ ਕਿਤੇ ਨਹੀਂ ਮਿਲ ਸਕਦਾ। ਵਰਲਡ ਦਾ ਸਭ ਤੋਂ ਸ਼ੁੱਧ ਪਾਣੀ ਹੈ, ਇਹਨੂੰ ਵੱਧ ਤੋਂ ਵੱਧ ਯੂਜ਼। ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਦੇ ਨਾਲ ਜੁੜੋ ਅਤੇ ਇਹਨੂੰ ਯੂਜ਼ ਕਰੋ।
ਠੀਕ ਹੈ ਸਰ, thank you.
ਸਭ ਤੋਂ ਪਹਿਲਾਂ ਸਮਰਾਲਾ ਵਾਸੀਆਂ ਨੂੰ ਸਾਡੇ ਤਿੰਨਾਂ ਭਰਾਵਾਂ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਖੁਦਾ ਹਾਫਿਜ਼। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੋ ਅੱਜ ਦੇ ਟਾਈਮ ਵਿੱਚ ਬਿਮਾਰੀਆਂ ਦਾ ਦੌਰ ਚੱਲ ਰਿਹਾ, ਕੋਈ ਨਾ ਕੋਈ ਬੱਚੇ ਤੋਂ ਲੈ ਕੇ ਨੌਜਵਾਨ ਅਤੇ ਉਸ ਤੋਂ ਇਲਾਵਾ ਬੁਢਾਪਾ, ਹਰ ਇੱਕ ਕੋਈ ਨਾ ਕੋਈ ਬਿਮਾਰੀ ਦਾ ਸ਼ਿਕਾਰ ਹੈ। ਬਿਮਾਰੀ ਇੰਨੀ ਕੁ ਜੜ੍ਹਾਂ 'ਚ ਬੈਠ ਗਈ, ਲੋਕਾਂ ਨੂੰ ਪਤਾ ਨਹੀਂ ਲੱਗਦਾ ਇਸ ਤੋਂ ਕਿਵੇਂ ਛੁਟਕਾਰਾ ਪਾਇਆ ਜਾਵੇ। ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਨ ਲਈ ਅਸੀਂ ਮਾਰਕੀਟ ਵਿੱਚ ਇੱਦਾਂ ਦਾ ਪਾਣੀ ਲਿਆਏ ਹਾਂ ਜਿਹੜਾ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ।
ਸੱਤਰ ਤੋਂ ਪਝੱਤਰ ਪਰਸੈਂਟ ਪਾਣੀ ਸਾਡਾ ਸਰੀਰ ਹੈ। ਅਸੀਂ ਰੋਜ਼ ਹਾਨੀਕਾਰਕ ਚੀਜ਼ਾਂ ਖਾ ਕੇ ਉਸ ਸਰੀਰ ਨੂੰ, ਆਪਣੇ ਪਾਣੀ ਵਾਲੇ ਸਰੀਰ ਨੂੰ ਗੰਧਲਾ ਕਰਦੇ ਹਾਂ ਅਤੇ ਸਾਡਾ ਸਰੀਰ ਬਿਮਾਰੀਆਂ ਦਾ ਘਰ ਬਣਦਾ ਜਾਂਦਾ। ਅਸੀਂ ਇੱਦਾਂ ਦਾ ਪਾਣੀ ਲਿਆ ਜਿਸ ਨੂੰ ਮੈਡੀਕਲ ਕਹਿੰਦੀ ਹੈ ਵੀ ਤੁਸੀਂ ਪੀ ਐਚ ਨਾਈਨ ਲੈਵਲ ਦਾ ਪਾਣੀ ਪੀਣਾ, ਜੋ ਰੂਟੀਨ ਵਿੱਚ ਤੁਹਾਡੀ ਸਿਹਤ ਲਈ ਫਾਇਦੇਮੰਦ ਹੈ। ਇਹ ਲੈਵਲ ਦਾ ਪਾਣੀ ਅਸੀਂ, ਬਹੁਤ ਖੁਸ਼ਖਬਰੀ ਦੀ ਗੱਲ ਹੈ ਕਿ ਸਮਰਾਲਾ ਵਾਸੀਆਂ ਦੇ ਲਈ ਅਸੀਂ ਇਹ ਉਪਰਾਲਾ ਕੀਤਾ ਵੀ ਆਪਦੇ ਸ਼ਹਿਰ ਵਿੱਚ ਅਸੀਂ ਇਸ ਦੀ ਮੇਨ ਡਿਸਟਰੀਬਿਊਟਰਸ਼ਿਪ ਲੈ ਲਈ। ਇਸ ਪਾਣੀ ਨੂੰ ਪੀ ਕੇ ਤੁਸੀਂ ਆਪ ਹਲਕਾ ਮਹਿਸੂਸ ਕਰੋਗੇ, ਬਿਮਾਰੀਆਂ ਤੋਂ ਮੁਕਤੀ ਪਾਓਗੇ। ਸਾਡੀ ਇਹੀ ਬੇਨਤੀ ਹੈ, ਸਾਨੂੰ ਸੰਪਰਕ ਕਰੋ, ਇਸ ਨੂੰ ਇੱਕ ਵਾਰ ਵਰਤੋ, ਤੁਹਾਨੂੰ ਰਿਜ਼ਲਟ ਆਪਣੇ ਆਪ ਦਿਖੇਗਾ। ਤੁਸੀਂ ਆਪ ਕਹੋਗੇ ਕਿ ਵਾਕਈ ਪਾਣੀ ਨਹੀਂ, ਇੱਕ ਅੰਮ੍ਰਿਤ ਹੈ। ਇਸ ਪਾਣੀ ਨੂੰ ਲੈਣ ਲਈ ਸਾਡਾ ਮੁਹਿੰਮ ਆ ਕਿ ਅਸੀਂ ਹਰ ਇੱਕ ਗਲੀ, ਹਰ ਇੱਕ ਮੁਹੱਲੇ, ਹਰ ਇੱਕ ਦੁਕਾਨ 'ਤੇ ਪਹੁੰਚਾਈਏ। ਪਰ ਜੇ ਤੁਸੀਂ ਹਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿੱਥੋਂ ਪਾਣੀ ਮਿਲਦਾ, ਸਾਡਾ main office Samrala, Chandigarh road, Kang market, shop number ਚਾਰ, ਰਾਇਲ ਅਲਕਾ ਨਾਮ ਅਲਕਾ ਲਾਈਨ ਵਾਟਰ ਸਪਲਾਇਰ ਦੇ ਨਾਂ 'ਤੇ ਸਥਿਤ ਹੈ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ।